ਪਿਆਰੇ ਦੋਸਤੋ, ਵਿਸਾਖੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪੰਜਾਬ ਵਿੱਚ ਸਾਰੇ ਹੀ ਦਿਨ ਦਿਹਾੜ, ਤਿੱਥ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਏ ਜਾਂਦੇ ਆ, ਪਰ ਪੰਜਾਬੀਆਂ ਨਾਲ ਜਿਹੜਾ ਕਿਹਾ ਜਾ ਸਕਦਾ ਵਿਸਾਖੀ ਦਾ ਇੱਕ ਵੱਖਰੇ ਕਿਸਮ ਦਾ ਰਿਸ਼ਤਾ ਹੈ। ਇਹ ਵੱਖਰੇ ਕਿਸਮ ਦਾ ਰਿਸ਼ਤਾ ਕਿਉਂ ਆ, ਇਸ ਵੀਡੀਓ ਵਿੱਚ ਇਸ ਬਾਰੇ ਗੱਲ ਕਰਾਂਗੇ। ਬਿਨਾਂ ਸ਼ੱਕ ਕਿ ਪੰਜਾਬ ਦੇ ਨਹੀਂ, ਉੱਤਰੀ ਭਾਰਤ ਦੇ ਨਹੀਂ, ਦੁਨੀਆ ਭਰ ਦੇ ਜਿਹੜੇ ਤਿਉਹਾਰ ਨੇ ਉਹ ਇਸੇ ਕਰਕੇ ਹੀ ਮਨਾਏ ਜਾਂਦੇ ਆ ਕਿ ਉਹ ਜ਼ਿੰਦਗੀ ਦੇ ਵਿੱਚ ਰੰਗ ਭਰਦੇ ਨੇ, ਖੁਸ਼ੀਆਂ ਦਿੰਦੇ ਨੇ ਅਤੇ ਬਹੁਤੇ ਜਿਹੜੇ ਤਿਉਹਾਰ ਨੇ ਉਹ ਮੌਸਮ ਦੀ ਤਬਦੀਲੀ ਨਾਲ ਜੁੜੇ ਹੋਏ ਆ। ਕਿਤੇ ਨਾ ਕਿਤੇ ਉਹਨਾਂ ਦੇ ਪਿਛੋਕੜ ਵਿੱਚ ਸਮੇਂ ਦੀ, ਮੌਸਮ ਦੀ ਤਬਦੀਲੀ ਜੁੜੀ ਹੋਈ ਆ। ਜਿਹੜੀ ਵਿਸਾਖੀ ਹੈਗੀ ਆ ਉਹ ਵਿਸਾਖ ਮਹੀਨੇ ਦੇ ਜਿਹਨੂੰ ਕਹਿੰਦੇ ਆ ਸੰਗਰਾਂਦ ਨੂੰ, ਪਹਿਲੀ ਤਰੀਕ ਨੂੰ ਮਨਾਈ ਜਾਂਦੀ ਆ। ਅਤੇ ਜਿਹੜਾ ਇਹ ਵਿਸਾਖ ਦਾ ਮਹੀਨਾ, ਇਹ ਜਿਹਨੂੰ ਕਹਿ ਸਕਦੇ ਹਾਂ ਕਿ ਸੂਰਜੀ ਕੈਲੰਡਰ ਅਨੁਸਾਰ ਇਸ ਦਿਨ ਜਿਹੜਾ ਸੂਰਜ ਆ ਉਹ ਆਪਣੀ ਜਿਹਨੂੰ ਕਹਿੰਦੇ ਆ ਕਿ ਭਾਰਤੀ ਜਿਹੜਾ ਢੰਗ ਆ ਸੋਚਣ ਦਾ, ਉਹਦੇ ਅਨੁਸਾਰ ਰਾਸ਼ੀ ਬਦਲਦਾ, ਯਾਨੀ ਆਪਣਾ ਐਂਗਲ ਬਦਲਦਾ। ਅਸਲ ਵਿੱਚ ਸੂਰਜ ਦੀ ਬਜਾਏ ਇਹ ਕਹੀਏ ਕਿ ਧਰਤੀ ਆਪਣਾ ਇੱਕ ਐਂਗਲ ਬਦਲਦੀ ਆ, ਜਾਂ ਕਹਿ ਲਓ ਕਿ ਇੱਕ ਵਿਸ਼ੇਸ਼ ਜ਼ੋਨ ਤੋਂ ਦੂਸਰੇ ਜ਼ੋਨ ਵਿੱਚ ਜਾਂਦੀ ਆ। ਅਤੇ ਇਹਨੂੰ ਜਿਹੜਾ ਭਾਰਤੀ ਜਿਹੜਾ ਜੋਤਿਸ਼ ਵਿਗਿਆਨ ਆ ਉਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਮੇਸ਼ ਰਾਖੀ ਆ, ਜਿਹੜੀ ਮੇਖ, ਜਿਹਨੂੰ ਪੰਜਾਬੀ 'ਚ ਮੇਖ ਕਹਿੰਦੇ ਆ, ਮੇਖ ਰਾਸ਼ੀ ਆ, ਉਹਦੇ ਵਿੱਚ ਜਿਹੜਾ ਸੂਰਜ ਪ੍ਰਵੇਸ਼ ਕਰਦਾ। ਬਿਨਾਂ ਸ਼ੱਕ ਇਸ ਤੋਂ ਬਾਅਦ ਜਿਹੜੀ ਗਰਮੀ ਸ਼ੁਰੂ ਹੋ ਜਾਂਦੀ ਆ। ਇਹਨਾਂ ਦਿਨਾਂ ਦੇ ਨਾਲ ਹੀ ਵਾਢੀ ਜੁੜੀ ਹੋਈ ਆ, ਕਿਉਂਕਿ ਫਸਲ ਜਿਹੜੀ ਹੈਗੀ ਸਿਆਲ ਦੀ ਫਸਲ, ਉਹ ਘਰ ਆਉਣ ਦਾ ਦਿਨ ਹੁੰਦਾ। ਤਾਂ ਇਹ ਤਾਂ ਇਹਦੇ ਨਾਲ ਰਵਾਇਤੀ ਤੌਰ 'ਤੇ ਜੁੜਿਆ ਹੋਇਆ। ਉਹ ਦੋਵੇਂ ਹੀ ਇਹਦੇ ਸ਼ਬਦ ਜੋੜ ਆ ਜਿਹੜੇ ਉਹ ਚੱਲਦੇ ਆ। ਵਿਸਾਖੀ ਵੀ ਇਹ ਵਰਤਿਆ ਜਾਂਦਾ ਵਾਵੇ ਨਾਲ ਅਤੇ ਬੱਬੇ ਨਾਲ ਵਿਸਾਖੀ ਵੀ ਲਿਖਿਆ ਜਾਂਦਾ। ਬਿਨਾਂ ਸ਼ੱਕ ਵਾਵਾ ਅਤੇ ਬੱਬਾ ਪੰਜਾਬੀ ਦੀਆਂ ਧੁਨੀਆਂ ਜਿਹੜੀਆਂ ਉਹ ਆਪਸ ਵਿੱਚ ਅਕਸਰ ਬਦਲ ਜਾਂਦੀਆਂ। ਕੁਝ ਇਲਾਕਿਆਂ ਦੇ ਵਿੱਚ ਇਹਨੂੰ ਵਿਸੋਵਾ, ਵਿਸੋਆ, ਵਿਸਵਾ ਇਸ ਤਰ੍ਹਾਂ ਵੀ ਇਹਨੂੰ ਉਚਾਰਿਆ ਜਾਂਦਾ ਹੈਗਾ। ਇਹ ਤਿਉਹਾਰ ਥੋੜ੍ਹੇ ਬਹੁਤੇ ਨਾਵਾਂ ਦੇ ਫਰਕ ਨਾਲ ਅਤੇ ਥੋੜ੍ਹੀ ਜਿਹੜੀ ਇਹਨੂੰ ਮਨਾਉਣ ਦੇ ਢੰਗ ਨਾਲ ਲਗਭਗ ਉੱਤਰੀ ਭਾਰਤ ਦੇ ਵਿੱਚ ਤਾਂ ਮਨਾਇਆ ਹੀ ਜਾਂਦਾ, ਇਹ ਦੱਖਣੀ ਭਾਰਤ 'ਚ ਵੀ ਮਨਾਇਆ ਜਾਂਦਾ ਅਤੇ ਉੱਧਰ ਸੈਵਨ ਸਿਸਟਰ ਵਿੱਚ ਵੀ ਮਨਾਇਆ ਜਾਂਦਾ ਹੈਗਾ। ਤਾਂ ਜਿਹੜਾ ਵਿਸਾਖੀ ਦਾ ਇਹ ਤਿਉਹਾਰ ਹੈਗਾ, ਇਹਦੇ ਨਾਲ ਬੜੀਆਂ ਪੁਰਾਣਿਕ ਕਥਾਵਾਂ ਵੀ ਜੁੜੀਆਂ ਹੋਈਆਂ। ਇੱਕ ਪੁਰਾਣਿਕ ਕਥਾ ਜਿਹੜੀ ਉਹ ਮਹਾਭਾਰਤ ਦੇ ਵਿੱਚ ਵੀ ਆਉਂਦੀ ਆ, ਜਿਹੜੀ ਸਕੰਦ ਨਾਲ ਜੁੜੀ ਹੋਈ ਆ, ਉਹ ਵੀ ਅਸਲ ਦੇ ਵਿੱਚ ਤਾਂ ਇਹ ਜਿਹੜੀਆਂ ਕਥਾਵਾਂ ਹੈ ਇਹ ਮਨ ਪਰਚਾਵਾ ਤਾਂ ਕਰਦੀਆਂ ਹੀ ਆ। ਇਹਨਾਂ ਨਾਲ ਹੋਰ ਚੀਜ਼ਾਂ ਵੀ ਬੜੀਆਂ ਜੋੜ ਦਿੱਤੀਆਂ ਜਾਂਦੀਆਂ, ਜਿਸ ਤਰ੍ਹਾਂ ਇਹ ਗੱਲ ਵੀ ਇਹਦੇ ਨਾਲ ਜੋੜੀ ਜਾਂਦੀ ਆ ਕਿ ਜਦੋਂ ਵੇਦ ਮੁਕੰਮਲ ਹੋਏ ਤਾਂ ਵੇਦਾਂ ਦਾ ਜਿਹੜਾ ਮੁਕੰਮਲ ਪਾਠ ਆ ਉਹ ਪਹਿਲਾਂ ਇਸੇ ਦਿਨ ਵੇਦ ਵਿਆਸ ਨੇ ਕੀਤਾ ਸੀ। ਮੈਂ ਸਮਝਦਾ ਕਿ ਇਹ ਗੱਲਾਂ ਤਾਂ ਬਾਅਦ ਦੇ ਵਿੱਚ ਜੋੜ ਦਿੱਤੀਆਂ ਜਾਂਦੀਆਂ, ਬੁਨਿਆਦੀ ਤੌਰ 'ਤੇ ਤਾਂ ਇਹ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਮੌਸਮੀ ਤਿਉਹਾਰ ਹੈਗਾ। ਤਾਂ ਇਹ ਵੀ ਮੰਨਿਆ ਜਾਂਦਾ ਕਿ ਇਸ ਦਿਨ ਇਸ਼ਨਾਨ ਕਰਨਾ ਚੰਗਾ ਹੁੰਦਾ ਅਤੇ ਜਿਹੜੇ ਵੱਖ-ਵੱਖ ਦਰਿਆ ਸਰੋਵਰ ਸੀ ਉੱਥੇ ਇਸ਼ਨਾਨ ਕਰਨ ਦੀ ਵੀ ਪੁਰਾਣੀ ਪਰੰਪਰਾ ਸੀ। ਮੈਂ ਜਿਹੜਾ ਇਸ ਬਾਰੇ ਗੱਲਬਾਤ ਕਰਨੀ ਚਾਹੁੰਦਾ ਉਹ ਇਹ ਕਿ ਪੰਜਾਬ ਲਈ ਵਿਸਾਖੀ ਵਿਸ਼ੇਸ਼ ਮਹੱਤਵ ਕਿਉਂ ਰੱਖਦੀ ਆ, ਤਾਂ ਉਹ ਦੋ ਕਾਰਨਾਂ ਕਰਕੇ ਵਿਸ਼ੇਸ਼ ਮਹੱਤਵ ਰੱਖਦੀ ਆ। ਇੱਕ ਕਾਰਨ ਤਾਂ ਇਹ ਆ ਕਿ ਇਸ ਦਿਨ KhalsaPanth ਦੀ ਸਾਜਨਾ ਹੋਈ ਸੀ। ਇਹ KhalsaPanth ਦੀ ਜਿਹੜੀ ਸਾਜਨਾ ਹੈ ਇਹ ਕੋਈ ਸਧਾਰਨ ਘਟਨਾ ਨਹੀਂ ਹੈ, ਇਹ ਉੱਤਰੀ ਭਾਰਤ ਦੇ ਮੱਧਕਾਲ ਦੇ ਉਸ ਸਮੇਂ ਦੀ ਇੱਕ ਵੱਡੀ ਘਟਨਾ ਹੈ। ਉਹਦਾ ਕਾਰਨ ਕਈ ਗੱਲਾਂ ਦੇ ਵਿੱਚ ਛੁਪਿਆ ਹੋਇਆ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇਹ ਜਿਹੜਾ ਇਲਾਕਾ ਹੈ ਉਹ ਵਿਦੇਸ਼ੀ ਹਮਲਾਵਰਾਂ ਦੀ ਜ਼ਦ ਦੇ ਵਿੱਚ ਸੀਗਾ ਅਤੇ ਇੱਥੇ ਜਿਹਨੂੰ ਕਹਿ ਸਕਦੇ ਹਾਂ ਕਿ ਜਿਹੜੀ ਰਾਜ ਸੱਤਾ ਹੈ ਉਹ ਮੁਸਲਮਾਨਾਂ ਕੋਲ ਜਾਂ ਮੁਗਲਾਂ ਕੋਲ ਜਾਂ ਕਿਸੇ ਹੋਰ ਕੋਲ ਰਹੀ ਸੀ। ਤਾਂ ਉਸ ਸਮੇਂ ਜਿਹੜੇ ਇੱਥੋਂ ਦੇ ਲੋਕ ਸੀ ਉਹ ਬੜੇ ਡਰੂ ਅਤੇ ਦੱਬੂ ਕਿਸਮ ਦੇ ਬਣ ਚੁੱਕੇ ਸੀ। ਭਾਵਾਂ ਉਹ ਹਮਲਾਵਰਾਂ ਨਾਲ ਟਾਕਰਾ ਤਾਂ ਕਰਦੇ ਸੀ, ਪਰ ਇੱਕ ਤਰ੍ਹਾਂ ਨਾਲ ਉਹਨਾਂ ਦਾ ਸਾਹ ਸੱਤ ਹੀਣ ਹੋ ਚੁੱਕਿਆ ਸੀ। ਤਾਂ ਜਿਹੜਾ KhalsaPanth ਦੀ ਸਾਜਣਾ ਹੈ ਉਹਨਾਂ ਦੇ ਵਿੱਚ ਇੱਕ ਰੂਹ ਫੂਕਣ ਵਾਲੀ ਗੱਲ ਆ, ਤਾਂ ਉਹ ਅੰਮ੍ਰਿਤ ਛਕਾ ਕੇ ਜਿਹੜਾ ਚਿੜੀਆਂ ਤੋਂ ਬਾਜ ਤੁੜਾਉਣ ਦੀ ਗੱਲ ਹੈਗੀ ਆ, ਜਿਹੜੇ ਬੁੱਲ੍ਹੇ ਸ਼ਾਹ ਕਹਿੰਦਾ ਕਿ ਉਲਟੇ ਹੋਰ ਜ਼ਮਾਨੇ ਆਏ, ਉਹ ਜਿਹੜਾ ਉਲਟੇ ਜ਼ਮਾਨੇ ਲਿਆਉਣਾ ਉਹ ਕੋਈ ਸੌਖੀ ਗੱਲ ਨਹੀਂ ਸੀਗੀ। ਉਹ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਦੇ ਦਿਹਾੜੇ ਉਸ ਨੂੰ ਮੁਕੰਮਲ ਕੀਤਾ 1699 ਦੇ ਵਿੱਚ। ਇੱਕ ਤਾਂ ਇਹ ਕਿ ਉਸ ਦਿਨ ਤੋਂ ਬਾਅਦ ਜਿਹੜਾ ਅੰਮ੍ਰਿਤ ਛਕਾਇਆ ਗਿਆ, ਉਸ ਅੰਮ੍ਰਿਤ ਛਕਾਉਣ ਦੇ ਵਿੱਚ ਜਿਹੜੀਆਂ ਹੈਗਾ ਕਿ ਜਿਹੜਾ ਜਾਤ ਪਾਤ ਦਾ ਜਿਹੜਾ ਸੀਗਾ ਭਾਰਤੀ ਪ੍ਰਬੰਧ, ਉਹਨੂੰ ਵੀ ਚੁਣੌਤੀ ਦਿੱਤੀ ਗਈ। ਇਸ ਕਾਰਨ ਕਰਕੇ ਵੀ ਇਹ ਬੜਾ ਮਹੱਤਵਪੂਰਨ ਕਿਹਾ ਜਾ ਸਕਦਾ ਕਿ ਇੱਕ ਵੱਡੀ ਗੱਲ ਆ ਕਿ ਜਿਹਦੇ ਨਾਲ ਇਹ ਕਿ ਵੱਖ-ਵੱਖ ਜਾਤਾਂ ਦੇ ਲੋਕਾਂ ਨੂੰ ਇੱਕੋ ਥਾਂ ਅੰਮ੍ਰਿਤ ਛਕਾਇਆ ਗਿਆ। ਮੈਂ ਸਮਝਦਾ ਕਿ ਅੰਮ੍ਰਿਤ ਛਕਾਉਣ ਬਾਰੇ ਜਾਂ ਖਾਲਸੇ ਦੇ ਇਸ ਜਨਮ ਪਰਬ ਬਾਰੇ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਸਕਦੇ ਹਾਂ, ਪਰ ਜੇ ਅਸੀਂ ਕੇਂਦਰੀ ਮਹੱਤਵ ਦੀ ਗੱਲ ਕਰਨੀ ਹੋਵੇ ਤਾਂ ਦੋ ਕਿ ਇੱਕ ਤਾਂ ਇਹਦੇ ਵਿੱਚ ਜਿਹੜੇ ਫਿਰ ਅੰਮ੍ਰਿਤ ਛਕਾਉਣ ਤੋਂ ਬਾਅਦ ਜਿਹੜੇ ਪੰਜ ਕਕਾਰ ਦਿੱਤੇ ਆ, ਉਹਨਾਂ ਵਿੱਚੋਂ ਜਿਹੜਾ ਹਥਿਆਰ ਰੱਖਣ ਦਾ ਜਿਹੜਾ ਕਿਰਪਾਨ ਦਾ ਕੰਸੈਪਟ ਆ, ਇਹ ਬਹੁਤ ਮਹੱਤਵਪੂਰਨ ਹੈ।
ਦੂਸਰੀ ਜਿਹੜੀ ਗੱਲ ਹੈਗੀ ਆ ਕਿ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਣਾ, ਇਹ ਜਾਤ ਪਾਤ ਨੂੰ ਦੂਰ ਕਰਨ ਵਾਲੀ ਜਿਹੜੀ ਗੱਲ ਆ, ਇਹ ਬੜੀ ਮਹੱਤਵਪੂਰਨ ਆ। ਇਸ ਕਰਕੇ ਮੈਂ ਕਹਿੰਦਾ ਕਿ ਵਿਸਾਖੀ ਭਾਵਾਂ ਬਹੁਤ ਥਾਵਾਂ 'ਤੇ ਮਨਾਈ ਜਾਂਦੀ ਆ, ਪਰ ਪੰਜਾਬ ਦੇ ਲਈ ਇਹ ਵਿਸ਼ੇਸ਼ ਮਹੱਤਵ ਰੱਖਦੀ ਆ। ਤਾਂ ਇਸੇ ਕਾਰਨ ਕਰਕੇ ਹੀ ਅਨੰਦਪੁਰ ਸਾਹਿਬ ਹੋਇਆ ਜਾਂ ਦਮਦਮਾ ਸਾਹਿਬ ਹੋਇਆ ਜਾਂ ਅੰਮ੍ਰਿਤਸਰ ਹੋਇਆ, ਉੱਥੇ ਤੇ ਬਹੁਤ ਵੱਡੇ ਇਹ ਦੀਵਾਨ ਸਜਦੇ ਨੇ, ਯਾਦ ਕੀਤਾ ਜਾਂਦਾ ਇਸ ਦਿਨ ਨੂੰ, ਪਰ ਹੋਰ ਥਾਵਾਂ 'ਤੇ ਵੀ ਬਹੁਤ ਇਸ ਨੂੰ ਉਤਸ਼ਾਹ ਨਾਲ ਮਨਾਇਆ ਜਾਂਦਾ। ਦੂਜੀ ਜਿਹੜੀ ਗੱਲ ਆ ਵਿਸਾਖੀ ਨਾਲ ਸਭ ਤੋਂ ਵੱਡੀ ਜੁੜਦੀ ਆ, ਉਹ ਵਿਸਾਖੀ ਨਾਲ ਜੁੜਦਾ ਹੈਗਾ ਜਲ੍ਹਿਆਂਵਾਲਾ ਬਾਗ, ਕਿ ਅੰਗਰੇਜ਼ ਰਾਜ ਦੇ ਖਿਲਾਫ ਉਸ ਸਮੇਂ ਜਿਹੜਾ ਰੋਲਟ ਐਕਟ ਸੀਗਾ, ਉਸ ਦੇ ਖਿਲਾਫ ਜਿਹੜਾ ਇੱਕ ਜਲਸਾ ਕਰਨਾ ਸੀ, ਉਸ ਜਲਸੇ 'ਤੇ ਜਿਹਦੇ ਵਿੱਚ ਸੈਫੂਦੀਨ ਕਿਚਲੂ ਨੇ ਆਉਣਾ ਸੀ, ਉਸ ਜਿਹੜਾ ਇੱਕ ਵੱਡਾ ਇਕੱਠ ਹੋਣਾ ਸੀਗਾ, ਉਸ ਦੇ ਲਈ ਇਹ ਅੰਗਰੇਜ਼ ਹਕੂਮਤ ਨੇ ਉੱਤੇ ਪਾਬੰਦੀ ਲਾਈ। ਉੱਥੇ ਲੋਕ ਇਕੱਠੇ ਹੋਏ, ਜਦੋਂ ਉੱਥੇ ਗੋਲੀ ਚਲਾਈ ਗਈ, ਉਸ ਗੋਲੀਆਂ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ 379 ਬੰਦਿਆਂ ਦੀ ਜਿਹੜੀ ਮੌਤ ਆ, ਉਸ ਨੂੰ ਤਾਂ ਬ੍ਰਿਟਿਸ਼ ਸਰਕਾਰ ਨੇ ਖੁਦ ਮੰਨਿਆ, ਪਰ ਉਸ ਸਮੇਂ ਦੇ ਜਿਹੜੇ ਸਿਵਲ ਸਰਜਨ ਨੇ ਇਹ ਗੱਲ ਕਹੀ ਆ ਕਿ 1000 ਤੋਂ ਵਧੇਰੇ ਮੌਤਾਂ ਹੋਈਆਂ। ਪਰ ਜਿਹੜਾ ਕਹਿ ਸਕਦੇ ਹਾਂ ਕਿ ਦੂਸਰੀ ਧਿਰ ਦਾ ਜਿਹੜਾ ਅਕਾਊਂਟ ਆ, ਜਿਹੜਾ ਭਾਰਤੀ ਲੋਕ ਜਿਹੜੇ ਦਾਅਵਾ ਕਰਦੇ ਆ, ਉਹਨਾਂ ਅਨੁਸਾਰ ਇਹ ਕੋਈ 1200 ਦੇ ਕਰੀਬ ਤੋਂ ਲੈ ਕੇ 1700 ਦੇ ਕਰੀਬ ਜਿਹੜੇ ਲੋਕਾਂ ਦੀ ਉਸ ਸਮੇਂ ਮੌਤ ਹੋਈ। ਮੈਂ ਸਮਝਦਾ ਕਿ ਇਸ ਘਟਨਾ ਨੇ ਇੱਕ ਗੱਲ ਜ਼ਰੂਰ ਕੀਤੀ ਕਿ ਬ੍ਰਿਟਿਸ਼ ਸਾਮਰਾਜ ਦਾ ਜਿਹੜਾ ਕਰੂਰ ਚਿਹਰਾ ਉਹ ਲੋਕਾਂ ਸਾਹਮਣੇ ਨੰਗਾ ਕੀਤਾ ਕਿ ਉਹ ਨਿਹੱਥੇ ਲੋਕਾਂ 'ਤੇ ਗੋਲੀ ਚਲਾ ਸਕਦੇ ਆ, ਅਤੇ ਗੋਲੀ ਵੀ ਉਦੋਂ ਤੱਕ ਚਲਾ ਸਕਦੇ ਆ ਕਿ ਜਦੋਂ ਤੱਕ ਅਮਨੀਸ਼ਨ ਖਤਮ ਨਾ ਹੋਵੇ, ਜਦੋਂ ਤੱਕ ਗੋਲਾ ਬਰੂਦ ਖਤਮ ਨਾ ਹੋਵੇ। ਇਸ ਗੱਲ ਨੇ ਲੋਕਾਂ ਅੰਦਰ ਇੱਕ ਵਿਆਪਕ ਚੇਤਨਾ ਵੀ ਪੈਦਾ ਕੀਤੀ। ਉਸ ਚੇਤਨਾ ਦੇ ਵਿੱਚੋਂ ਦੇਸ਼ ਭਗਤ ਵੀ ਪੈਦਾ ਹੋਏ, ਉਹ ਚਾਹੇ ਸ਼ਹੀਦ ਊਧਮ ਸਿੰਘ ਹੋਵੇ ਅਤੇ ਚਾਹੇ ਫਿਰ ਬਾਅਦ ਦੇ ਸਾਡੇ ਸ਼ਹੀਦ ਹੋਣ ਸਰਦਾਰ ਭਗਤ ਸਿੰਘ, ਕਿ ਜਿਨ੍ਹਾਂ ਨੇ ਇਸ ਘਟਨਾ ਨੂੰ ਇੱਕ ਮਨ ਦੇ ਉੱਤੇ ਲਾ ਲਿਆ ਅਤੇ ਇਹਨਾਂ ਤੋਂ ਪ੍ਰੇਰਨਾ ਲਈ। ਤਾਂ ਮੈਂ ਸਮਝਦਾ ਕਿ ਪੰਜਾਬ ਦੇ ਇਤਿਹਾਸ ਵਿੱਚ ਇਹ ਦੋਨੇ ਘਟਨਾਵਾਂ ਬਹੁਤ ਹੀ ਮਹੱਤਵਪੂਰਨ ਨੇ, ਦੋਵੇਂ ਜ਼ਬਰ ਜ਼ੁਲਮ ਦੇ ਖਿਲਾਫ ਨੇ ਅਤੇ ਪੰਜਾਬ ਦੇ ਵਿੱਚੋਂ ਇਹ ਉੱਠ ਰਹੀ ਇੱਕ ਨਵੀਂ, ਜਿਹਨੂੰ ਕਹਿ ਸਕਦੇ ਹਾਂ ਇਨਕਲਾਬੀ ਲਹਿਰ ਦੀਆਂ ਜਨਮਦਾਤਾ ਇਹ ਦੋਨੇ ਘਟਨਾਵਾਂ ਬਣੀਆਂ। ਇਸ ਕਰਕੇ ਵਿਸਾਖੀ ਆ ਜਿਹੜੀ ਉਹ ਬਹੁਤ ਮਹੱਤਵਪੂਰਨ ਤਿਉਹਾਰ ਆ ਪੰਜਾਬੀਆਂ ਦਾ। ਤਾਂ ਜਿਹੜੀ ਵਿਸਾਖੀ ਹੈਗੀ ਆ, ਮੌਸਮ ਦੀ ਤਬਦੀਲੀ ਤਾਂ ਆਉਂਦੀ ਆਉਂਦੀ ਆ, ਤਾਂ ਅੱਜ ਕੱਲ੍ਹ ਇਹਦੇ ਨਾਲ ਕਿਉਂਕਿ ਇਸ ਦਿਨ ਹਾੜ੍ਹੀ ਆਉਂਦੀ ਆ, ਕਣਕ ਦੀ ਫਸਲ ਘਰ ਆਉਂਦੀ ਆ, ਭਾਵਾਂ ਅੱਜ ਕੱਲ੍ਹ ਇਹਦੇ ਲਈ ਅੱਗਾ ਪਿੱਛਾ ਤਾਂ ਹੋ ਜਾਂਦਾ ਕਿ ਉਸੇ ਦਿਨ ਨਹੀਂ ਆਉਂਦੀ ਕਣਕ ਦੀ ਫਸਲ, ਪਰ ਉਸ ਦਿਨ ਰਵਾਇਤੀ ਤੌਰ 'ਤੇ ਇੱਕ ਜਿਹਨੂੰ ਕਹਿੰਦੇ ਸ਼ਗਨ ਵੀ ਕੀਤਾ ਜਾਂਦਾ ਹੈ ਕਿ ਦਾਤੀ ਲੈ ਕੇ ਹਾੜੀ ਵੱਢੀ ਜਾਂਦੀ ਹੈ। ਪਰ ਨਿਸ਼ਚੇ ਹੀ ਇਹਦੇ ਨਾਲ ਖੁਸ਼ਹਾਲੀ ਆਉਂਦੀ ਆ। ਇਸੇ ਕਰਕੇ ਇਹਦੇ ਨਾਲ ਖੁਸ਼ੀ ਦੀਆਂ ਹੋਰ ਘਟਨਾਵਾਂ ਵੀ ਜੁੜੀਆਂ ਹੋਈਆਂ, ਗਿੱਧਾ, ਭੰਗੜਾ, ਨਵੇਂ ਕੱਪੜੇ, ਮੇਲੇ ਜਾਣਾ ਅਤੇ ਫਿਰ ਜਿਹਨੂੰ ਕਹਿੰਦੇ ਆ ਖਾਣ ਪੀਣ। ਅਤੇ ਇਹ ਖਾਣ ਪੀਣ ਦਾ ਜੇ ਤੁਸੀਂ ਡਿਟੇਲ ਦੇਖਣੀ, ਸੁਣਨੀ, ਪੜ੍ਹਨੀ ਹੋਵੇ ਤਾਂ ਧਨੀ ਰਾਮ ਚਾਤ੍ਰਿਕ ਦੀਆਂ ਕਵਿਤਾਵਾਂ ਤੁਸੀਂ ਪੜ੍ਹ ਸਕਦੇ ਆ। ਇੱਕ ਵਾਰ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਿਸਾਖੀ ਦੇ ਉੱਪਰ ਵਾਪਰੀਆਂ ਪੰਜਾਬ ਨਾਲ ਜੁੜੀਆਂ ਦੋ ਵੱਡੀਆਂ ਘਟਨਾਵਾਂ ਤੋਂ ਅਸੀਂ ਪ੍ਰੇਰਨਾ ਲਈਏ ਕਿ ਕਿਸੇ ਵੀ ਜ਼ਬਰ ਜ਼ੁਲਮ ਦੇ ਅੱਗੇ ਖੜ੍ਹ ਸਕਣਾ ਜਿਹੜਾ ਹੈਗਾ ਉਹ ਸਾਨੂੰ ਵਿਸਾਖੀ ਦਾ ਦਿਨ ਜਿਹੜਾ ਉਹ ਸਜਾਉਂਦਾ ਹੈ। ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ।